ਆ ਕੀ ਚਲਾਤਾ? ਉਹ ਜਨਾ ਪੁਰਾਣੇ ਮੁੱਖ ਮੰਤਰੀ ਦੀਆਂ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ। ਸਾਡੇ ਵਾਲੇ ਪ੍ਰੋਗਰਾਮ 'ਚ ਤਾਂ ਭਾਵੇਂ ਆ ਹੀ ਜਾਇਆ ਕਰੋ, ਉਧਰ ਤਾਂ ਹੁਣ ਤੁਸੀਂ ਜਾਂਦੀਆਂ ਨਹੀਂ, ਉਹ ਤਾਂ ਮੈਨੂੰ ਪਤਾ ਹੈ। ਉਧਰ ਕੀ ਕਰੋਗੇ ਜਾ ਕੇ? ਉਹਨਾਂ ਨੇ ਤਾਂ ਘਰ ਹੀ ਉਜਾੜ ਕੇ ਰੱਖਤੇ, ਉਹਨਾਂ ਨੇ ਤਾਂ ਸੱਥਰ ਵਿਛਾਤੇ, ਉਹਨਾਂ ਨੇ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ। ਉਹਨਾਂ ਵੱਲ ਜਾਣ ਦਾ ਕੀ ਫਾਇਦਾ ਹੋਇਆ? ਬਥੇਰੇ ਮੌਕੇ ਦਿੱਤੇ, ਤੁਸੀਂ ਗਈਆਂ ਹੋਵੋਗੀਆਂ ਉਹਨਾਂ ਦੀਆਂ ਰੈਲੀਆਂ 'ਚ ਵੀ, ਬਥੇਰੇ ਮੌਕੇ ਦਿੱਤੇ ਵੀ ਕਿਤੇ ਜੂਨ ਸੁਧਰ ਜੇ, ਕਿਤੇ ਜਵਾਕ ਨੂੰ ਨੌਕਰੀ ਮਿਲ ਜੇ। ਨਾ, ਉਹਨਾਂ ਨੇ ਨਹੀਂ ਆਪਣੇ, ਉਹਨਾਂ ਨੇ ਜਮੇ ਹੀ ਨਹੀਂ ਗੌਲਿਆ। ਇਸੇ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹੋਏ ਹਾਂ। ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ, ਸਾਹਮਣੇ ਆਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ। ਮੈਂ ਕਿਹਾ ਬਾਜਵਾ ਸਾਹਿਬ, ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ? ਕਹਿੰਦੇ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ? ਮੈਂ ਕਿਹਾ ਜੀ ਅਸੀਂ ਅੱਕੇ ਹੋਏ, ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਹਾਂ ਜੀ, ਕੋਈ ਬਾਹਲਾ ਖੁਸ਼ੀ ਨੂੰ ਨਹੀਂ ਆਏ। ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਹੁਣ ਤੁਹਾਨੂੰ ਬਥੇਰਾ ਦੇਖ ਲਿਆ ਜੀ, 5 ਸਾਲ ਉਹ, 5 ਸਾਲ ਆ, 5 ਸਾਲ ਉਹ, 5 ਸਾਲ ਆ। ਜੋ ਤੁਸੀਂ ਲੁੱਟੀ ਹੋਈ ਗਏ ਹੋ, ਲੁੱਟੀ ਹੋਈ ਗਏ ਹੋ, ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਹਾਂ। ਕਾਗਜ਼ ਹੀ ਭਰਨੇ ਹੁੰਦੇ ਨੇ ਇਹਨਾਂ ਨੂੰ, ਐ ਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ। ਅਸੀਂ ਵੀ ਕਾਗਜ਼ ਭਰਤੇ। ਫਿਰ ਜਦੋਂ ਕਾਗਜ਼ ਭਰਤੇ, ਚੰਨੀ ਨੇ ਚੰਨੀ ਨੂੰ ਹਰਾਤਾ, ਖੁੱਡੀਆਂ ਨੇ ਬਾਦਲ ਨੂੰ ਹਰਾਤਾ, ਸੁਖਬੀਰ ਬਾਦਲ ਪਤਾ ਨਹੀਂ ਕਿਤੋਂ ਹਾਰ ਗਿਆ, ਮਜੀਠੀਆ ਤੇ ਨਵਜੋਤ ਸਿੱਧੂ ਇੱਕੋ ਮਸ਼ੀਨ 'ਚ ਹੀ ਰਗੜੇ ਗਏ। ਜਦੋਂ ਕਾਗਜ਼ ਭਰਨੇ ਆ ਗਏ ਨਾ, ਫਿਰ ਸਾਰੇ ਹੀ ਮਾਂਜੇ ਗਏ। ਮਲੂਕਾ ਹਾਰ ਗਿਆ, ਭੱਠਲ ਹਾਰ ਗਈ ਜੀ, ਆਹ ਫਲਾਨਾ ਵੀ ਹਾਰ ਗਿਆ ਜੀ। ਹਾਰ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ, ਮੈਂ ਕਿਹਾ ਕੋਈ ਬਚਿਆ ਵੀ ਇਹਨਾਂ ਚੋਂ ਯਾਰ। ਜੋ ਤੁਸੀਂ ਭਾਈ ਕਮਾਲ ਕੀਤੀ ਹੈ ਲੋਕੋ ਜ਼ਿੰਦਗੀ 'ਚ, ਮੈਂ ਤਾਂ ਕਦੇ ਦੇਖਿਆ ਨਹੀਂ ਆਪਦੀ ਜ਼ਿੰਦਗੀ 'ਚ, ਸੋਚਿਆ ਵੀ ਨਹੀਂ ਸੀ। 7 ਜਨਮ ਲੈ ਲੂੰਗਾ, ਹਰ ਸਾਹ ਬਾਅਦ ਧੰਨਵਾਦ ਕਹੀ ਜਾਵਾਂ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੈਂ ਲਾਹ ਸਕਦਾ। ਸੁਣਿਆ ਸੀ ਮੈਂ ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਅੱਖੀਂ ਅੱਖੀਂ ਦੇਖਿਆ 10 ਮਾਰਚ 2022 ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਆਓ ਫਿਰਦੇ ਨੇ ਹੁਣ ਜੌਕਦੇ, ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ।
ਕੋਈ ਐਂ ਕਹਿੰਦਾ ਵੀ ਮੈਂ punjab ਆ, ਵੀ ਮੈਂ punjab ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। congress ਵੀ ਇਹੀ ਕਹੀ ਜਾਂਦੀ ਹੈ। congress ਤਾਂ 7-8 ਮੁੱਖ ਮੰਤਰੀ ਫਿਰਦੇ ਤੁਰੇ, ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ ਮੇਰੀ, ਇੱਧਰਲੇ ਪਾਸੇ ਕਿਉਂ ਉਹਦੀ, ਇੱਧਰਲੇ ਪਾਸੇ ਕਿਉਂ, ਐਂ ਹੀ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ। 55,000 ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। 1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ, bhagwant mann ਨੂੰ ਚਾਹ ਪਿਉਣੀ ਪੈ ਗਈ 1 ਰੁਪਈਏ ਦੀ। ਨੌਕਰੀ ਤਾਂ ਮਿਲ ਗਈ ਪਰ bhagwant mann ਨੂੰ 1 ਰੁਪਈਏ ਦੀ ਚਾਹ ਪਿਉਣੀ ਪੈ ਗਈ, ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ। ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰਦਾ। ਇੱਕ 55,000 ਚੋਂ ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਿਆ ਜੀ। ਫਰਕ ਕੀ ਰਹਿ ਗਿਆ ਫਿਰ? ਲੋਕ ਕਹਿਣਗੇ ਯਾਰ ਫਿਰ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹ ਲਿਆਏ ਸੀ, ਇਹ ਵੀ ਉਹੋ ਜਿਹੇ ਨਿਕਲੇ ਯਾਰ। ਕੁਛ ਤਾਂ ਡਿਫਰੈਂਟ ਹੋਵੇ, ਕੁਛ ਤਾਂ ਨਵਾਂ ਹੋਵੇ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰਾਂ ਵਾਲੀ। ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ, ਸੱਪਾਂ ਦੀਆਂ ਸਿਰੀਆਂ ਦੀ ਮੱਧਣ ਦੀ ਲੋੜ ਤਾਂ ਨਹੀਂ ਪੈਂਦੀ। ਉਹ ਇੱਕ ਬਜ਼ੁਰਗ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਹੈ, ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ। ਕਹਿੰਦਾ ਕਿਤੇ ਆਟੋਮੈਟਿਕ ਹੀ ਨਾ ਚੱਲ ਪਏ ਰਾਤ ਨੂੰ ਯਾਰ, ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ। 13-14 ਡਾਕਟਰ ਐਮਐਲਏ ਨੇ, ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ। ਚੰਗੇ ਭਲੇ ਕਲੀਨਿਕ ਚੱਲਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ, ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲ ਆਉਂਦੀਆਂ ਤਾਂ ਆਏ ਆ ਜੀ। ਹੁਣ ਕਹਿੰਦੇ ਕਿਉਂ ਆ ਗਏ? ਅਸੀਂ ਕਿਹਾ ਹੁਣ ਤਾਂ ਆ ਗਏ, ਫਿਰ ਹੁਣ ਕੰਮ ਵੀ ਸਿੱਖ ਗਏ ਜੀ। ਹੁਣ ਨਹੀਂ, ਹੁਣ ਤਾਂ ਮੈਂ ਕਿਹਾ ਕੰਮ ਵੀ ਸਿੱਖ ਗਏ। 3.75 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ, ਹੁਣ ਨਹੀਂ ਐਂ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ, ਤਜਰਬਾ ਵੀ ਬਥੇਰਾ ਹੋ ਗਿਆ। ਹੁਣ ਲੋਕ ਵੀ ਕਹਿਣ ਲੱਗੇ, ਕਹਿੰਦੇ ਮੇਰੇ ਕੰਨ ਜਿਹੇ ਚ ਕਹਿ ਦਿੰਦੇ ਨੇ, ਸਿੱਧਾ ਤਾਂ ਨਹੀਂ ਕਹਿੰਦੇ, ਜਦੋਂ ਗੱਡੀ 'ਚ ਨੇੜੇ ਤੇੜੇ ਜੇ ਜਾਨਾ, ਗਾਹਾਂ ਦੀ ਤਿਆਰੀ ਕਰ ਲਓ, ਗਾਹਾਂ ਵਾਲੀ ਬੱਸ, ਗਾਹਾਂ ਵਾਲੀ ਬੱਸ।
ਮੈਂ ਕਿਹਾ ਤਿਆਰੀ ਹੋਈ ਹੈ, ਮੇਰੀ ਕਾਹਦੀ ਤਿਆਰੀ ਹੈ, ਲੋਕ ਸੇਵਾ ਕਰਨੀ ਹੈ। ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ, ਜੇ ਗਾਹਾਂ ਦੇ ਦੋਗੇ ਹੋਰ ਕਰ ਲਾਂਗੇ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਕਚਹਿਰੀਆਂ 'ਚ ਬਿਨਾਂ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗ ਗਏ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗ ਗਏ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾਂ ਕਿਸੇ ਸਿਫਾਰਿਸ਼ ਤੋਂ ਲਿਖੀ ਜਾਣ ਲੱਗ ਗਈ। ਆਜ਼ਾਦੀ ਉੱਦੇ ਮੰਨਾਂਗੇ। ਕਾਹਦੀ ਆਜ਼ਾਦੀ? ਹੁਣ ਤਾਂ ਅਕਾਲੀ ਦਲ ਵੀ ਦੋ ਬਣ ਗਏ ਨਾ। ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾਂ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ। ਸੁਖਬੀਰ ਬਾਦਲ ਕਹਿੰਦਾ ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾਵਾ ਬਸ ਕਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, punjab 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਨਹੀਂ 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 ਨਹੀਂ, congress ਲੈ ਕੇ ਆਈ ਹੈ। ਉਹ ਜਦੋਂ ਤੱਕ congress ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ, ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ, ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਹਾਂ, ਕਿਵੇਂ ਹੈ ਬਈ ਮੁੰਡਾ ਠੀਕ ਹੈ, ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ 2-3 ਦਿਨ, ਜੇ ਤਾਂ ਹੋ ਗਿਆ ਠੀਕ ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਹੀ ਠੀਕ ਹੋ ਜੇ ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਉਹਨੂੰ, ਤੁਹਾਡੇ ਕੀ ਕਹਿੰਦੇ ਉਹ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਤੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ ਵੀ
ਕਰਾ ਲੈਂਦੇ ਆ, ਇਹ ਵੀ ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, punjab ਨਾਲ ਵੀ ਇਹੀ ਹੋਈ ਹੈ।
ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, 5 ਸਾਲ ਅਕਾਲੀ ਡਾਕਟਰ, 5 ਸਾਲ ਕਾਂਗਰਸੀ ਡਾਕਟਰ, ਫੇਰ ਫੇਰ ਅਕਾਲੀ ਡਾਕਟਰ, ਫੇਰ ਫੇਰ ਕਾਂਗਰਸੀ ਡਾਕਟਰ।
ਮੈਂ ਹੁਣ ਤੁਹਾਨੂੰ ਇਹੀ ਕਹਿਣਾ,
ਹੁਣ ਝਾੜਾ ਜਿਹੜਾ ਕਰਾਇਆ ਨਾ ਇੱਥੇ ਹੀ ਰੱਖ ਲਿਓ, ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ, ਇਹਦੇ ਵਰਗੀ ਕਿਹੜੀ ਮੌਜ ਹੈ, ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। Punjab ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਤਾਂ ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। Punjab ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? Punjab ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ,
ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ।
ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ Punjab ਦਾ। ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ
ਖਤਮ ਹੋ ਗਈਆਂ Punjab ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ ਕਦੇ ਕਿਤੇ, ਕੋਈ ਨਹੀਂ,
ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ?
ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ ਜੀ,
ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ,
ਬਿੱਟੂ ਉਹਦੇ ਹੱਕ 'ਚ ਆ ਗਿਆ ਜੀ, ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ ਦੱਸੋ।
ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ, ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂ ਕੇ ਲੈ ਕੇ ਜਾਵਾਂਗੇ।
ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ।
ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਦੀਪਮਾਲਾ ਹੁੰਦੀ ਹੈ, ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ, ਫਿਰ ਉੱਥੇ ਐ ਨਹੀਂ ਚੱਲ ਸਕਦਾ ਫਿਰ ਕੰਮ। ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜੇ। 1 ਕਰੋੜ ਰੁਪਇਆ ਸਰਕਾਰ ਵੱਲੋਂ ਤੇ 1 ਕਰੋੜ ਰੁਪਇਆ HDFC bank ਨਾਲ ਅਸੀਂ ਸਮਝੌਤਾ ਕੀਤਾ ਹੋਇਆ। 2 ਕਰੋੜ ਰੁਪਇਆ ਇਹਨਾਂ ਦੇ ਘਰੇ ਪਰਿਵਾਰ ਨੂੰ ਜਾਂਦਾ ਤਾਂ ਕਿ ਪਰਿਵਾਰ ਚੱਲਦਾ ਰਹੇ, ਪਰਿਵਾਰ 'ਚ ਕਮਾਊ ਜੀ ਕਿਤੇ ਪਰਮਾਤਮਾ ਦਾ ਭਾਣਾ ਹੋ ਗਿਆ, ਘਰ ਨਾ ਬਰਬਾਦ ਹੋ ਜੇ।
ਇਹ ਹੁੰਦੇ ਇਹਨਾਂ ਨੇ ਉਹ ਚੋਂ ਵੀ ਪੈਸੇ ਖਾ ਜਾਣੇ ਸੀ, ਵਿੱਚੋਂ ਅੱਧੇ ਰੱਖ ਲਓ। ਇਹ ਸ਼ਹੀਦਾਂ ਦੇ ਕੱਫਣ ਖਾ ਗਏ ਯਾਰ। ਇਹ ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਆ, ਇਹ ਨਹੀਂ ਛੱਡਦੇ ਕੁਛ ਵੀ। ਕਿਸੇ ਦੀ ਮਿੰਨੀ ਬੱਸ ਚੱਲਦੀ ਹੈ, ਲੈ ਲਓ।